ਸੁਖਚੈਨ ਸਿੰਘ N R I ਤੇ ਮਾਮਲਾ ਹੋਇਆ ਸੀ, ਉਸ ਉਹਨਾਂ ਦੇ ਹਮਲਾਵਰ ਤੇ ਇਸ ਕੇਸ ਨੂੰ ਟਰੇਸ ਕਰਨ ਲਈ ਮਾਨਯੋਗ ਸੀ ਐਮ ਸਾਹਿਬ ਪੰਜਾਬ ਤੇ ਮਾਨਯੋਗ ਡੀ ਜੀ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ 'ਤੇ ਫੌਰੀ ਐਕਸ਼ਨ ਕਰਕੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਇਹਨੂੰ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਹਦਾਇਤ ਹੋਈ ਸੀ, ਜਿਹਦੇ ਤਹਿਤ ਸ਼੍ਰੀ ਧੋਕੇ ਸਾਹਿਬ ਸਪੈਸ਼ਲ ਡੀ ਜੀ ਸਾਹਿਬ ਇੱਥੇ ਕੱਲ੍ਹ ਵਿਜ਼ਿਟ ਕੀਤੇ ਸੀ ਕਮਿਸ਼ਨਰੇਟ ਅੰਮ੍ਰਿਤਸਰ ਅਤੇ ਉਹਨਾਂ ਇੰਟਰਨਲ ਸਿਕਿਉਰਿਟੀ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਨੇ ਰਲ ਕੇ ਇਸ ਕੇਸ ਦੀ ਤਹਿ ਤੱਕ ਪਹੁੰਚਦਿਆਂ ਹੋਇਆਂ ਪਹਿਲੇ ਸੱਤ ਘੰਟਿਆਂ ਦੇ ਵਿੱਚ ਹੀ ਜਿਹੜੇ ਹਮਲਾਵਰ ਸੀ ਦੋਨੇ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ। ਦੋਨੇ ਹਮਲਾਵਰ ਜਿਹੜੇ ਉਹ ਸੁਖਵਿੰਦਰ ਏਲੀਅਸ ਸੁੱਖਾ, ਸੁੱਖਾ ਗ੍ਰਨੇਡ, ਡਿਸਟ੍ਰਿਕਟ ਕਪੂਰਥਲਾ, ਗੁਰਕੀਰਤ ਸਿੰਘ ਏਲੀਅਸ ਗੁਰੀ, ਇਹ ਜਲੰਧਰ ਬਰੇਟੇ ਪਿੰਡ ਦਾ ਹੈਗੇ ਆ। ਇਹ ਦੋਨਾਂ ਬੰਦਿਆਂ ਨੇ ਇੱਥੇ ਅਟੈਕ ਕੀਤਾ ਸੀ। ਇਹਨਾਂ ਦੇ ਅਟੈਕ ਕਰਨ ਦੀ ਵਜ੍ਹਾ ਉਹੀ ਜੋ ਪਰਿਵਾਰ ਨੇ ਲਿਖਾਇਆ ਸੀ ਵੀ ਉਹਨਾਂ ਦੀ ਜਿਹੜੀ ਪਹਿਲੀ ਡਾਟਰ ਇਨ ਲਾਅ ਜਿਹਦੀ ਡੈਥ ਹੋ ਗਈ ਸੀ, ਉਹ ਪਰਿਵਾਰ ਵੀ ਯੂ ਐਸ ਏ 'ਚ ਰਹਿੰਦੇ ਆ ਉਹਨਾਂ ਦੇ। ਉਹਨਾਂ ਨੇ ਯੂ ਐਸ ਏ ਤੋਂ ਹੀ ਇਹ ਉਹ ਇਸ ਵਿਅਕਤੀਆਂ ਨੂੰ ਅਰੇਂਜ ਕਰਕੇ, ਇਹਨਾਂ ਨੂੰ ਪੇਮੈਂਟ ਕਰਕੇ, ਇਹਨਾਂ ਨੂੰ ਉਹਨਾਂ ਨੂੰ ਕਿਲਿੰਗ ਕਰਨ ਦੇ ਲਈ ਉਹਨਾਂ ਨੇ ਭੇਜਿਆ ਸੀਗਾ। ਉਹਦੇ ਜਿਹੜੀ ਆ ਦੋਨਾਂ ਨੇ ਫਾਇਰਿੰਗ ਕੀਤੀ ਆ। ਉਹ ਦੋਨੇ ਬੰਦਿਆਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਸ ਇਨਵੈਸਟੀਗੇਸ਼ਨ ਨੂੰ ਅੱਗੇ ਕਰਦੇ ਹੋਏ ਅਸੀਂ ਪੰਜ ਬੰਦੇ ਰਾਉਂਡ ਅਪ ਕਰ ਲਏ ਨੇ, ਜਿਨ੍ਹਾਂ 'ਚ ਦੋ ਬੰਦੇ ਉਹ ਨੇ ਜਿਨ੍ਹਾਂ ਤੋਂ ਇਹਨਾਂ ਨੇ ਕ੍ਰਾਈਮ ਕਰਨ ਤੋਂ ਪਹਿਲਾਂ ਸਹਾਇਤਾ ਲਈ ਸੀ।
ਇੱਧਰ ਫੜਾਓ, ਇੱਧਰ ਫੜਾਓ, ਇੱਧਰ ਫੜਾਓ,
ਉਹ ਬੰਦਿਆਂ ਦੇ ਨਾਂ ਹਨ
ਉਹ ਪਿਓ ਇੱਧਰ ਫੜਾਓ।
ਜਗਜੀਤ ਏਲੀਅਸ ਜੱਗੂ ਪੁੱਤਰ ਅਮਰੀਕ ਸਿੰਘ, ਸਦਰ ਤਰਨਤਾਰਨ। ਇੱਕ ਚਮਕੌਰ ਸਿੰਘ ਏਲੀਅਸ ਛੋਟੂ, ਇਹ ਵੀ ਸਦਰ ਤਰਨਤਾਰਨ ਦਾ। ਇਹ ਕ੍ਰਾਈਮ ਕਰਨ ਤੋਂ ਪਹਿਲਾਂ ਉੱਥੋਂ ਇਹਨਾਂ ਬੰਦਿਆਂ ਨੇ ਇਹਦੀ ਸਹਾਇਤਾ ਕੀਤੀ ਸੀ ਤੇ ਇਸੇ ਤਰ੍ਹਾਂ ਇਹ ਕ੍ਰਾਈਮ ਕਰਨ ਤੋਂ ਪਹਿਲਾਂ ਅਤੇ ਕ੍ਰਾਈਮ ਕਰਨ ਤੋਂ ਬਾਅਦ ਇੱਕ ਅੰਮ੍ਰਿਤਸਰ ਦਾ ਹੋਟਲ ਦਿਗੰਬਰ ਅਤਰੀ, ਜਿਹੜਾ ਕਿ ਹੋਟਲ ਦਾ ਮਾਲਕ ਹੈਗੇ ਆ, ਇਵੇਂ ਅਭਿਲਾਖਸ਼ ਭਾਸਕਰ ਜਿਹੜਾ ਕਿ ਉੱਥੇ ਮੈਨੇਜਰ ਆ, ਇਸ ਹੋਟਲ ਵਾਲਿਆਂ ਨੇ ਇਹਨਾਂ ਨੂੰ ਪਨਾਹ ਦਿੱਤੀ ਆ। ਇਹਨਾਂ ਨੂੰ ਬਾਈ ਤੇ ਤੇਈ ਤਰੀਕ ਨੂੰ ਇਹਨਾਂ ਨੂੰ ਬਿਨਾਂ ਕਿਸੇ I D, ਬਿਨਾਂ ਕਿਸੇ ਇਹਨਾਂ ਦੀ ਕੋਈ ਆਇਡੈਂਟੀਟੀ ਤੋਂ ਇਹਨਾਂ ਨੇ ਰੱਖਿਆ ਅਤੇ ਕ੍ਰਾਈਮ ਕਰਨ ਤੋਂ ਬਾਅਦ ਫਿਰ ਇਹ ਵਿਅਕਤੀ ਉੱਥੇ ਆਏ ਨੇ।
ਫੋਨ ਕਿਹਦਾ ਯਾਰ?
ਕ੍ਰਾਈਮ ਕਰਨ ਤੋਂ ਬਾਅਦ ਇੱਕ ਜਦੋਂ ਕ੍ਰਾਈਮ ਹੋ ਗਿਆ, ਇਹਨਾਂ ਦੀ ਬਾਹਰ ਕਨਫਰਮੇਸ਼ਨ ਹੋਣ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਅਮਰੀਕਾ ਤੋਂ ਇੱਥੇ ਕੁਝ ਟ੍ਰਾਂਜੈਕਸ਼ਨਾਂ ਜਿਹੜੀਆਂ ਉਹ ਰਿਸੀਵ ਹੋਈਆਂ, ਉਹ ਵੀ ਪੁਲਿਸ ਨੇ ਤੈਅ ਕਰਕੇ ਉਹਨਾਂ ਦੇ ਸਿੱਟੇ ਤੱਕ ਪਹੁੰਚ ਗਿਆ ਵੀ ਇਹ ਜਿਹੜੇ ਲਿੰਕ ਨੇ ਪੇਮੈਂਟ ਕਰਨ ਵਾਲੇ, ਕ੍ਰਾਈਮ ਕਰਾਉਣ ਵਾਲੇ, ਇਹ ਸੁਖਚੈਨ ਦੇ ਜਿਹੜੇ ਪਹਿਲੇ ਇਨ-ਲਾਜ਼ ਨੇ, ਜਿਹੜੇ ਕਿ ਅਮਰੀਕਾ ਅਮਰੀਕਾ 'ਚ ਵਸਦੇ ਨੇ, ਇਹ ਉਹਨਾਂ ਦੀਆਂ ਡਾਇਰੈਕਸ਼ਨਾਂ ਤੇ, ਉਹਨਾਂ ਦੇ ਕਹਿਣ ਮੁਤਾਬਕ ਤੇ ਉਹਨਾਂ ਤੋਂ ਇਹ ਆਰਗੇਨਾਈਜ਼ ਕ੍ਰਾਈਮ ਜਿਹੜਾ ਇਹ ਕਰਵਾਇਆ ਗਿਆ।
ਫੋਨ ਬੰਦ ਕਰੋ ਯਾਰ।
ਇਸ ਤਰ੍ਹਾਂ ਇਹ ਦੋ ਐਨ ਆਰ ਆਈ ਪਰਿਵਾਰ ਨੇ, ਇੱਕ ਐਨ ਆਰ ਆਈ ਪਰਿਵਾਰ ਨੇ ਦੂਸਰੇ ਐਨ ਆਰ I ਪਰਿਵਾਰ ਨੂੰ ਆਪਸੀ ਪਰਿਵਾਰਕ ਰੰਜਿਸ਼ ਦੇ ਤਹਿਤ ਜਦੋਂ ਉਹ ਇੰਡੀਆ ਆਇਆ, ਇੱਥੋਂ ਦੇ ਬੰਦੇ ਹਾਇਰ ਕਰਕੇ ਇਹ ਕ੍ਰਾਈਮ ਨੂੰ ਅੰਜਾਮ ਦਿੱਤਾ। ਅਸੀਂ ਪੰਜ ਬੰਦੇ ਆ ਜਿਹੜੇ ਇਹਨਾਂ ਦੇ ਕੋਈ ਜਿਹੜੇ ਤੁਹਾਨੂੰ ਦੱਸੇ ਆ, ਇਹ ਪੰਜੇ ਅਰੈਸਟ ਕਰ ਲਏ ਆ ਤੇ ਤਿੰਨ ਬੰਦੇ ਆ ਜਿਹੜੇ ਉਹ ਆਲਰੇਡੀ ਯੂ ਐਸ ਏ 'ਚ ਆ। ਜਿਹੜੇ ਦੋ ਹਮਲਾਵਰ ਆ, ਸਾਡੀਆਂ ਟੀਮਾਂ ਟੈਕਨੀਕਲ ਅਸਿਸਟੈਂਸ ਦੇ ਨਾਲ, ਕਾਊਂਟਰ ਇੰਟੈਲੀਜੈਂਸ ਸਾਡੀਆਂ ਅਤੇ ਕਮਿਸ਼ਨਰੇਟ ਦੇ ਹੋਰ ਜਿਹੜੇ ਯੂਨਿਟਸ ਆ, ਆਪਸੀ ਤਾਲਮੇਲ ਕਰਕੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਹੋਏ ਆ। ਸਾਨੂੰ ਉਮੀਦ ਆ ਉਹਨਾਂ ਨੂੰ ਬਹੁਤ ਜਲਦੀ ਅਸੀਂ ਫੜ ਕੇ ਸੀਖਾਂ ਦੇ ਅੰਦਰ ਦੇਵਾਂਗੇ।
ਇਹ ਸਰ ਯੂ ਐਸ ਏ ਤੋਂ ਫੰਡਿੰਗ ਹੁੰਦੀ ਹੈ ਜੀ?
ਹਾਂਜੀ, ਯੂ ਐਸ।
ਕਿੰਨੇ ਦੀ ਫੰਡਿੰਗ ਹੋਈ ਸਰ? ਕਿੰਨੇ ਪੈਸੇ ਦਿੱਤੇ ਗਏ?
ਉਹ ਟੋਟਲ ਟੋਟਲ ਡਿਟੇਲਸ ਅਸੀਂ ਵਰਕਆਊਟ ਕਰ ਰਹੇ ਹਾਂ।
ਡੀਲ ਕਿੰਨੇ ਦੀ ਸਰ?
ਸਾਨੂੰ ਕਾਫੀ ਐਂਟਰੀਆਂ ਮਿਲੀਆਂ ਨੇ, ਕੁਛ ਹੋਰ ਉਹਦੀ ਡਿਟੇਲ ਕਢਾ ਰਹੇ ਹਾਂ। ਜਿਹੜੀ ਇਨੀਸ਼ੀਅਲ ਐਂਟਰੀ ਕ੍ਰਾਈਮ ਕਰਨ ਤੋਂ ਬਾਅਦ ਸੀ, ਉਹ ਪੱਚੀ ਹਜ਼ਾਰ ਰੁਪਏ ਦੀ ਇੱਕ ਐਂਟਰੀ ਸੀ।
ਸਰ, ਪਹਿਲਾਂ ਰੈਕੀ ਕੀਤੀ ਗਈ ਸੀ ਚੈਨ ਸਿੰਘ ਦੀ ਬਿਲਕੁਲ ਜਿਮ ਛੇ ਵਜੇ ਜਾਂਦਾ ਉਹ।
ਉਹ ਉਹ ਸਾਰਾ ਹੈਗਾ ਗਾ, ਉਹ ਮੈਂ ਤੁਹਾਨੂੰ ਡਿਟੇਲ ਮੈਂ ਨਾ ਸ਼ੇਅਰ ਕਰਾਂ ਤਾਂ ਚੰਗੀ ਗੱਲ ਆ, ਕਿਉਂਕਿ ਸਾਡਾ ਸਾਡਾ ਜਿਹੜਾ ਆਪਰੇਸ਼ਨ ਆ ਉਸ ਵਿਅਕਤੀਆਂ ਨੂੰ ਫੜਨ ਦਾ, ਉਹ ਅੰਡਰਵੇ ਚੱਲ ਰਿਹਾ ਹੈਗਾ, ਤਾਂ ਕਿ ਉਹਦੇ 'ਚ ਕੋਈ ਵਿਘਨ ਨਾ ਪਵੇ। ਅਲਟੀਮੇਟਲੀ ਜਿਹੜਾ ਇਹਦਾ ਮੋਟਿਵ ਹੈ, ਇਹ ਕ੍ਰਾਈਮ ਕਰਨ ਵਾਲੇ ਹਨ, ਕ੍ਰਾਈਮ ਕਰਾਉਣ ਵਾਲੇ ਹਨ, ਇਹ ਪੂਰੇ ਟਰੇਸ ਹੋ ਗਏ ਨੇ। ਇਹਦੇ 'ਚ ਕਿਸੇ ਨੂੰ ਕੋਈ ਡਿਫਰੈਂਟ ਤੌਰ ਤੇ ਜਿਸ ਤਰ੍ਹਾਂ ਦੀ ਹਾਈਪ ਕ੍ਰੀਏਟ ਕੀਤੀ ਜਾ ਰਹੀ ਸੀ ਵੀ ਐਨ ਆਰ I ਤੇ ਕੋਈ ਅਟੈਕ ਹੋ ਗਿਆ, ਇਹ ਦੋਨੇ ਹੀ ਪਰਿਵਾਰ ਐਨ ਆਰ I ਨੇ। ਇੱਕ ਐਨ ਆਰ I ਪਰਿਵਾਰ ਨੇ ਦੂਸਰੇ ਐਨ ਆਰ I ਪਰਿਵਾਰ ਨੂੰ ਆਪਸੀ ਰੰਜਿਸ਼ਬਾਜ਼ ਹੋਣ ਕਰਕੇ ਉਹਦੇ ਅਟੈਕ ਕਰਵਾਇਆ।
ਸਰ, ਟੋਟਲ ਡੀਲ ਕਿੰਨੇ ਦੀ ਹੋਈ ਸਰ?
ਸਰ, ਅਮਰੀਕਾ ਤੋਂ ਫਿਰੌਤੀ ਕਿਹਨੇ ਦਿੱਤੀ ਸੀ? ਕਿਸ ਬੰਦੇ ਨੇ ਜਿਹੜੀ ਇਹ ਸਾਰੀ ਅ, ਸਾਜ਼ਿਸ਼ ਰਚੀ ਅਮਰੀਕਾ 'ਚ ਬੈਠ ਕੇ ਜਿਹੜੀ?
ਅਮਰੀਕਾ 'ਚ ਐਸਪੀ ਐਸ ਐਸਪੀ ਸਿੰਘ ਜਿਹੜਾ ਇਹਨਾਂ ਦਾ, ਜਿਹੜੀ ਪਹਿਲੀ ਇਹਦੀ ਵਾਈਫ ਸੀ ਜਿਹਦੀ ਡੈਥ ਹੋ ਗਈ ਸੀ, ਉਹ ਇਹਦਾ ਬ੍ਰਦਰ ਇਨ ਲਾਅ ਆ।
ਹੂੰ।
ਸੁਖਚੈਨ ਦਾ ਪੁਰਾਣਾ ਬ੍ਰਦਰ ਇਨ ਲਾਅ ਕਹਿ ਸਕਦੇ ਆ।
ਜੀ।
ਸੁਖਚੈਨ ਦਾ ਇੱਕ ਸਾਢੂ ਆ। ਉਹ ਦੋਨ ਉਹ ਦੋਨਾਂ ਨੇ ਰਲ ਕੇ ਆਪਣੇ ਇੱਕ ਮਿੱਤਰ ਲਵਦੀਪ ਰਾਹੀਂ, ਜਿਹੜੇ ਕਿ ਉਹਨਾਂ ਦੇ ਨਾਲ ਹੀ ਇਕੱਠੇ ਉੱਥੇ ਸੇਮ ਇਕੱਠੇ ਰਹਿੰਦੇ ਨੇ, ਉਹਨਾਂ ਰਾਹੀਂ ਜਿਹੜੇ ਇਹਨਾਂ ਨੂੰ ਪੈਸੇ ਟ੍ਰਾਂਸਫਰ ਹੋਏ ਨੇ, ਉਹਨਾਂ ਦੇ ਆਪਸ ਵਿੱਚ ਲਿੰਕ ਐਸਟੈਬਲਿਸ਼ ਹੋ ਗਏ ਨੇ। ਪੈਸੇ ਉਹਨਾਂ ਵੱਲੋਂ ਮੁਲਜ਼ਮਾਂ ਨੂੰ ਇਹਨਾਂ ਤੱਕ ਪਹੁੰਚਣੇ ਐਸਟੈਬਲਿਸ਼ ਹੋ ਗਏ ਨੇ। ਇਹ ਤੋਂ ਪਹਿਲਾਂ ਪੈਸੇ ਕਿੰਨੇ ਦਿੱਤੇ ਗਏ ਨੇ, ਬਾਅਦ 'ਚ ਹੋਰ ਕਿੰਨੇ ਪੈਸੇ ਦੇਣੇ ਸੀ, that is part of investigation, ਉਹ ਅਸੀਂ ਤੈਅ ਕਰਕੇ ਕੱਢ
ਤੇ ਸਰ, ਸੁਖਚੈਨ ਸਿੰਘ ਦੇ ਪਹਿਲੇ ਪਰਿਵਾਰ ਦੇ ਵਿੱਚੋਂ ਕਿੰਨੇ ਲੋਕ ਅਰੈਸਟ ਹੋਏ ਜਿਹੜੇ ਇੰਡੀਆ 'ਚ?
ਸੁਖਚੈਨ ਦੇ ਪਹਿਲੇ ਪਰਿਵਾਰ ਚੋਂ ਜਿਹੜਾ ਇਹਦਾ ਫਾਦਰ ਇਨ ਲਾਅ ਆ, ਉਹ ਅਰੈਸਟ ਹੋ ਗਿਆ। ਜਿਹੜੇ ਇਸ ਪਰਿਵਾਰ ਨੇ ਪੰਜ ਬੰਦੇ ਐਫ ਆਈ ਆਰ 'ਚ ਲਿਖਾਏ ਸੀ, ਜਿਨ੍ਹਾਂ 'ਚ ਸੁਖਚੈਨ ਦੀ ਪਹਿਲੀ ਵਾਈਫ ਆ ਜਿਹੜੀ, ਉਹਦੇ ਉਹਦੇ ਮਦਰ, ਫਾਦਰ, ਉਹਦੀ ਸਿਸਟਰ, ਉਹਦਾ ਜੀਜਾ ਤੇ ਉਹਦਾ ਭਰਾ, ਤਿੰਨ ਬੰਦੇ ਬਾਹਰ ਨੇ, ਦੋ ਬੰਦੇ ਇੱਥੇ ਨੇ, ਜਿਹਦੇ 'ਚੋਂ ਅਸੀਂ ਉਹਦੇ ਫਾਦਰ ਨੂੰ ਅਰੈਸਟ ਕਰ ਲਿਆ ਤੇ ਬਾਕੀ ਅਸੀਂ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰ
ਇੱਥੇ ਸਰ ਹੋਰ ਹੋਰ ਕਿਹੜਾ ਹੈਗਾ ਜਿਹੜਾ ਅਰੈਸਟ ਕਰਨ ਵਾਲਾ ਪਰਿਵਾਰ ਤੋਂ?
ਇੱਥੇ ਕੌਣ ਹੋਰ ਹੈਗਾ ਜੀ?
ਇੱਥੇ ਉਹਦੀ ਉਹਦੀ ਮਦਰ ਹੈਗੀ ਹੈ, ਉਹਦੀ ਮਦਰ ਆ, ਉਹ ਅਸੀਂ ਦੇਖ ਰਹੇ ਹਾਂ ਇਨਵੈਸਟੀਗੇਸ਼ਨ ਦੌਰਾਨ।
ਜਿਹੜਾ ਅਰੈਸਟ ਕਰਨ ਵਾਲਾ?
ਜਿਹਦੀ ਵੀ ਇਹ ਨੌਲੇਜ ਹੋਈ, ਜਿਹਦੀ ਵੀ ਇਹ ਕਨਾਈਵੈਂਸ ਦੇ ਨਾਲ, ਜਿਹਦੀ ਵੀ ਕੰਸਪੀਰੇਸੀ ਦੇ ਨਾਲ, ਸਾਜ਼ਿਸ਼ ਤਹਿਤ ਜਿਹੜਾ ਵੀ ਇਸ ਕ੍ਰਾਈਮ ਸ਼ਾਮਲ ਹੋਇਆ, ਅਸੀਂ ਸਾਰਿਆਂ ਨੂੰ ਫੜ ਕੇ ਸੀਖਾਂ ਦੇ ਅੰਦਰ ਦੇਣ ਲਈ ਵਚਨਬੱਧ ਹਾਂ। ਇਸ ਤਰ੍ਹਾਂ ਇਹ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਸੀ, ਜਿਹੜਾ ਕਿ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਾਡੀ ਸਾਰੀ ਯੂਨਿਟਸ ਦੀ, ਸਪੈਸ਼ਲ ਡੀਜੀ ਇੰਟਰਨਲ ਸਿਕਿਉਰਿਟੀ ਦੀ ਮਦਦ ਦੇ ਨਾਲ, ਸਾਰਿਆਂ ਨੇ ਤਾਲਮੇਲ ਨਾਲ, ਆਪਸੀ ਨਾਲ ਇਸ ਨੂੰ ਚੌਵੀ ਘੰਟੇ ਤੋਂ ਵੀ ਪਹਿਲਾਂ ਟਰੇਸ ਕਰ ਲਿਆ ਤੇ ਸੱਤਾਂ ਘੰਟਿਆਂ ਦੇ ਵਿੱਚ ਉਹ ਵਿਅਕਤੀ ਆ ਜਿਹੜੇ ਕਿ ਇਸ ਜ਼ਿਲ੍ਹੇ ਦੇ ਵੀ ਨਹੀਂ ਸੀ, ਕਿਸੇ ਹੋਰ ਜ਼ਿਲ੍ਹੇ ਦੇ ਸੀਗੇ। ਉਹਨਾਂ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਆ। ਇੱਕ ਵਿਅਕਤੀ ਦੇ ਖਿਲਾਫ ਦਸ ਪਰਚੇ ਆ, ਲੜਾਈਆਂ ਝਗੜਿਆਂ ਦੇ ਆ, ਐਨਡੀਪੀਐਸ ਪਰਚੇ ਹੈਗੇ ਆ। ਇਸੇ ਤਰ੍ਹਾਂ ਦੂਸਰਾ ਵਿਅਕਤੀ ਆ, ਉਹਦੇ ਪੰਜ ਛੇ ਪਰਚੇ ਦਰਜ ਆ। ਇਹ ਵਿਅਕਤੀ ਦਾ ਜਿਹੜਾ ਜੇਲ੍ਹ ਦੇ ਵਿੱਚ ਕੋਈ ਹੋਰ ਰਿਕਾਰਡ ਆ ਜਿਹੜਾ, ਉਹ ਵੀ ਅਸੀਂ ਘੋਖ ਕਰਕੇ ਇਹਨਾਂ ਨੂੰ ਤਹਿ ਤੱਕ ਇਹਨਾਂ ਦੇ ਪਿੱਛੇ ਲੱਗੇ ਹੋਏ ਆ ਤੇ ਜਲਦੀ ਫੜ ਲਾਂਗੇ।
Sir, Motorcycle we provide ਕਰਵਾਇਆ ਗਿਆ, ਇਸ ਤਰ੍ਹਾਂ ਦੀ ਗੱਲ
Thank you.
ਜਿਹੜਾ ਸੁਖਚੈਨ ਮੋਟਰਸਾਈਕਲ।
ਸਾਹਮਣੇ ਆ ਰਹੀ ਹੈ।
ਹਾਂਜੀ, ਮੋਟਰਸਾਈਕਲ ਆ, ਉਹ ਸਾਰੀਆਂ ਚੀਜ਼ਾਂ ਆਇਡੈਂਟੀਫਾਈ ਹੋ ਗਈਆਂ। ਅਸੀਂ ਸ਼ਾਰਟਲੀ ਉਮੀਦ ਆ ਜਿੰਨਾ ਛੇਤੀ ਹੋਇਆ ਅਸੀਂ ਇਹਨਾਂ ਨੂੰ ਫੜ ਕੇ ਅੰਦਰ ਦੇਣ 'ਚ ਕਾਮਯਾਬ ਹੋਵਾਂਗੇ।
ਸਰ, ਹੋਟਲ ਵਾਲੇ ਦਾ ਕਿੰਨਾ ਕਸੂਰ?
ਸਰ, ਇੱਕ ਗੱਡੀ ਵਾਲੇ ਦਾ ਵੀ ਜ਼ਿਕਰ ਹੋ ਰਿਹਾ ਕਿ ਰੋਡ ਦੇ ਉੱਪਰ ਗੱਡੀ ਲੱਗੀ ਸੀ, ਇਹ ਦੋਨੋਂ ਮੋਟਰਸਾਈਕਲ ਤੇ ਆਉਂਦੇ ਪਏ ਸੀ ਸੁਖਚੈਨ ਸਿੰਘ ਦੇ ਘਰ, ਤੇ ਬਾਹਰ ਇੱਕ ਗੱਡੀ ਦੇ ਉੱਪਰ ਵੀ ਆਉਂਦਾ ਪਿਆ ਸੀ। ਕੋਈ ਇਦਾਂ ਦਾ ਹੈ ਮਾਮਲਾ?
ਉਹ ਉਹ ਅਸੀਂ ਤੁਹਾਨੂੰ ਸਾਰੀਆਂ ਡਿਟੇਲਸ ਵਰਕਆਊਟ ਕਰਾਂਗੇ। Thank you.
Sir, ਇਹ ਜਿਹੜਾ ਹੋਟਲ ਵਾਲਾ ਇਹਨੇ ਕਿੱਡਾ ਕ੍ਰਾਈਮ ਕੀਤਾ, ਉਹਦੇ 'ਚ ਜਿਹੜਾ ਹੈ ਉਹ ਦੱਸ ਦਿਓ, ਕਿਉਂਕਿ ਰਾਤੀ ਹੋਟਲ ਵੀ ਤੁਹਾਡੇ ਵੱਲੋਂ ਸੀਲ ਕੀਤਾ ਗਿਆ ਤਕਰੀਬਨ ਇੱਕ ਵਜੇ ਦੇ ਕਰੀਬ।
ਹੋਟਲ ਵਾਲਿਆਂ ਨੂੰ ਅਸੀਂ ਅਸੀਂ ਵੈਸੇ ਵੀ ਉਹਨਾਂ ਦੇ ਨਿਯਮ ਵੀ ਕਹਿੰਦੇ ਨੇ, ਵੈਸੇ ਵੀ ਆ ਵੀ ਜਿਹੜਾ ਵੀ ਕੋਈ ਬੰਦਾ ਆਉਂਦਾ, ਬੇਸ਼ੱਕ ਕਿਸੇ ਸਰਾਂ 'ਚ ਆਵੇ, ਗੁਰਦੁਆਰੇ ਆਵੇ, ਧਾਰਮਿਕ ਥਾਂ ਤੇ ਆਵੇ, ਕਿਸੇ ਮੰਦਿਰ 'ਚ ਆਵੇ, ਹੋਟਲ 'ਚ ਆਵੇ, ਉਹਦੀ I D, ਉਹਦਾ ਕੰਟੈਕਟ ਨੰਬਰ ਲੈ ਕੇ ਹੀ ਉਹਨੂੰ ਉੱਥੇ ਰੱਖਣਾ ਹੁੰਦਾ। ਇਹਨਾਂ ਨੇ ਉਹਦੀ ਕੋਈ I D ਨਹੀਂ ਲਈ, ਉਹਨਾਂ ਤੋਂ ਕੋਈ ਉਹਦੀ ਡਿਟੇਲ ਨਹੀਂ ਲਈ। ਉਸ ਵਜ੍ਹਾ ਕਰਕੇ ਇਹ ਦੋ ਦਿਨ ਪਹਿਲਾਂ ਉਹਦੇ ਕੋਲ ਰਹੇ ਨੇ। ਇੱਕ ਬੰਦਾ ਉਹਨਾਂ ਕੋਲ ਮੂੰਹ ਬੰਨ੍ਹ ਕੇ ਗਿਆ, ਉਹ ਬੰਦੇ ਨੂੰ ਸ਼ੱਕ ਵੀ ਹੋ ਜਾਂਦਾ। ਅਜਿਹੇ ਬੰਦੇ ਨੂੰ ਜਾਂ ਕਿਸੇ ਵੀ ਬੰਦੇ ਨੂੰ ਵਿਦਆਊਟ ਆਇਡੈਂਟੀਟੀ ਪ੍ਰੂਫ, ਵਿਦਆਊਟ ਉਹਦਾ ਕੰਟੈਕਟ ਨੰਬਰ ਲੈ ਕੇ ਜਿਹੜਾ ਤਿੰਨ ਦਿਨ ਰੱਖਣਾ, ਕ੍ਰਾਈਮ ਕਰਨ ਤੋਂ ਬਾਅਦ ਵੀ ਇੱਥੇ ਬੰਦੇ ਗਏ ਨੇ, ਇਸ ਤਰ੍ਹਾਂ ਕਰਨਾ, ਇਹ ਇੱਕ ਤਰ੍ਹਾਂ ਦਾ ਕ੍ਰਾਈਮ ਦੇ ਵਿੱਚ ਇੱਕ ਸਹਾਇਕ ਦੇ ਤੌਰ ਤੇ, ਉਹਨੂੰ ਪਨਾਹ ਦੇਣ ਦੇ ਤੌਰ ਤੇ ਇਹ ਮੰਨਿਆ ਗਿਆ।